ਲੈ ਇਹ ਸ਼ਦੈਣ ਜੀ ਕਿੱਥੋਂ ਆ ਗਈ ਆ? ਇਹ ਇੱਥੇ ਵੀ ਜਲੂਸ ਕੱਢ ਕੇ ਛੱਡੂਗੀ ਮੇਰਾ ਥਾਣੇ 'ਚ ਵੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ? ਸਤਿ ਸ਼੍ਰੀ ਅਕਾਲ।
ਤੇ
ਠੀਕ ਠਾਕ ਜੇ?
ਹਾਂਜੀ
ਮਨਜੋਤ ਦੀ ਮੁਲਾਕਾਤ ਤੇ ਆਏ ਜੀ?
ਪੁੱਤ, ਮਨਜੋਤ ਦੀ ਮੁਲਾਕਾਤ ਮੈਂ ਕੀ ਕਰਨ ਨੂੰ ਕਰਨੀ, ਜਿਹਨੇ ਸਾਨੂੰ ਇੰਨਾ ਦੁੱਖ ਦਿੱਤਾ।
ਭਾਜੀ, ਮਨਪ੍ਰੀਤ ਠੀਕ ਵਾ?
ਮਨਪ੍ਰੀਤ ਲੱਭਣ ਨਹੀਂ ਡਈ, ਲੱਭਦੀ ਨਹੀਂ, ਗੁਆਚ ਗਈ।
ਲੱਭਣ ਨਹੀਂ ਡਏ?
ਮੈਂ ਨਹਿਰਾਂ ਸਾਰੀਆਂ ਫੋਲੀਆਂ, ਦਰਿਆਵਾਂ ਫੋਲੇ, ਲੱਭੀ ਨਹੀਂ ਕਿਤੇ। ਮੈਂ ਤੇ ਦਰਖਾਸਤ ਲਿਖਾਉਣਾ ਹੈ।
ਡੈਡੀ ਜੀ, ਮਨਪ੍ਰੀਤ ਤੁਹਾਡੇ ਘਰ ਹੀ ਉੱਥੇ ਛੱਡ ਕੇ ਆਈ ਹੁਣ ਮੈਂ। ਤੁਹਾਡੇ ਨਾਲ ਭੇਜਿਆ ਤਾਂ ਸਹੀ ਜੇ ਤੁਸੀਂ ਆਈ ਲੈਣ ਉਹਨੂੰ।
ਪਤਾ ਨਹੀਂ ਹੁਣ ਉਹਦੇ ਮਨ 'ਚ ਕੀ ਆਈ, ਘਰੋਂ ਹੀ ਚਲ ਗਈ ਆ।
ਘਰੋਂ ਚਲ ਗਈ, ਤੂੰ ਧਿਆਨ ਨਹੀਂ ਰੱਖ ਸਕਿਆ ਉਹਦਾ?
ਬਥੇਰਾ ਧਿਆਨ ਰੱਖਿਆ ਸੀ, ਪਰ ਇਸ ਗੱਲ ਦਾ ਥੋੜਾ ਪਤਾ ਸੀ ਉਹਨੇ ਘਰੋਂ ਹੀ ਚਲ ਜਾਣਾ।
ਤੁਹਾਨੂੰ ਪਤਾ ਤਾਂ ਹੈਗਾ ਕਿੰਨੀ ਟੈਨਸ਼ਨ ਵਿੱਚ ਸੀ ਉਹ।
ਭਾਜੀ, ਮਨਜੋਤ ਮੇਰਾ ਠੀਕ ਵਾ? ਮਿਲ ਕੇ ਆਏ ਅੰਦਰ ਤੁਸੀਂ ਉਹਨੂੰ?
ਆਹੋ, ਲਿਆ ਵੇਖਣ। ਜਾਓ, ਚਲ ਜਾਓ, ਚਲ ਜਾਓ।
ਜੋਤੀ, ਕਿੱਦਾਂ ਦੀਆਂ ਗੱਲਾਂ ਕਰਦੇ ਭਾਜੀ?
ਹਾਂ ਤਾਈ। ਉਹਨਾਂ ਨੂੰ ਪਤਾ ਨਹੀਂ ਨਾ ਕਿ ਤੁਸੀਂ ਠੀਕ ਹੋ ਗਏ ਜੇ, ਤਾਂ ਕਰਕੇ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭਾਜੀ।
ਮੇਰਾ ਪੁੱਤ ਵਾ ਇੱਥੇ ਮਨਜੋਤ ਸਿੰਘ, ਉਹਨੂੰ ਬਾਹਰ ਘਲਾ ਦਿਓ।
ਉਹ ਤੁਹਾਡਾ ਪੁੱਤ ਜੇ?
ਹਾਂਜੀ, ਅਸੀਂ ਉਹਨੂੰ ਲੈਣ ਆਏ ਆ।
ਸਾਰਾ ਕੋੜਮਾ ਇੱਥੇ ਇਕੱਠਾ ਹੋਇਆ ਫਿਰਦਾ, ਜਿਹੜਾ ਆਉਂਦਾ ਮਨਜੋਤ ਨੂੰ ਮਿਲਣਾ, ਜਿਹੜਾ ਆਉਂਦਾ ਮਨਜੋਤ ਨੂੰ ਮਿਲਣਾ ਵਾ। ਉਹ ਕਿੱਡਾ VIP ਬੰਦਾ ਵਾ।
ਪੁੱਤ ਆਪਾਂ ਤੇ ਪੁੱਤ ਅਸੀਂ ਤੇ ਅੱਜ ਹੀ ਆਏ, ਪਹਿਲੀ ਵਾਰ ਮਿਲਣ ਆਏ ਜੋਤੀ ਆਪਾਂ ਤੇ।
ਨਾਲੇ ਭਾਜੀ ਉਹਦੇ ਪਿੱਛੇ ਹੁਣ ਘਰ ਪਰਿਵਾਰ ਤੇ ਆਉਂਦਾ ਹੀ ਹੈ ਨਾ ਮੁਲਾਕਾਤ ਤੇ।
ਅੱਗੇ ਦੋ ਜਣੇ ਉਹਨੂੰ ਮਿਲ ਕੇ ਗਏ ਆ।
ਚੱਲ
ਉਹ ਗਏ ਹੋਣਗੇ, ਅਸੀਂ ਤੇ ਪਹਿਲੀ ਵਾਰ ਹੀ ਆਏ ਆ।
ਇੱਕ ਦਿਨ ਚ ਇੱਕ ਦੋ ਜਣਾ ਹੀ ਹੁੰਦਾ, ਹੁਣ ਸਾਰੇ ਆਈ ਜਾਂਦੇ।
ਪੁੱਤ, ਇੱਕ ਦੋ ਜਣਿਆਂ ਦੀ ਕੋਈ ਗੱਲ ਨਹੀਂ ਆ। ਮੇਰੀ ਸੁਣੋ ਗੱਲ, ਮੈਂ ਇੱਥੇ ਤੁਹਾਡਾ ਝਾੜੂ ਝੂੜੂ ਲਾ ਦਿਆ ਕਰੂ, ਕੰਮ ਕਰ ਦਿਆ ਕਰੂੰਗੀ। ਮੇਰੇ ਪੁੱਤ ਨੂੰ ਘਰ ਭੇਜ ਦਿਓ।
ਉਹ ਮਾਤਾ ਕਤਲ ਕੇਸ ਵਿੱਚ ਅੰਦਰ ਗਿਆ ਵਾ।
ਪੁੱਤ, ਕਤਲ ਕੇਸ ਵਿੱਚ ਗਿਆ ਤੇ ਬੜਾ ਕੁਛ ਵਾ, ਤੁਹਾਡੇ ਹੱਥਾਂ 'ਚ ਹੀ ਕਲਮਾਂ ਵਾ, ਤੁਸੀਂ ਕਰਨਾ ਜੋ ਕਰਨਾ ਵਾ।
ਹੁਣ ਬੰਦਾ ਤੇ ਨਹੀਂ ਜਿੰਦਾ ਕਰ ਸਕਦੇ ਕਲਮ ਨਾਲ।
ਨਹੀਂ, ਜਿੰਦਾ ਤਾਂ ਨਹੀਂ ਕਰ ਸਕਦੇ, ਉਹ ਮੇਰੇ ਜੁੰਮੇ ਪਾ ਦਿਓ, ਆਖਿਓ ਸੱਸ ਨੇ ਨਹੁੰ ਸਾੜਤੀ ਸੀ।
ਤਾਈ ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ ਐਵੇਂ।
ਤੁਹਾਡੇ ਜੁੰਮੇ ਤੇ ਨਹੀਂ ਪੈਣਾ। ਜੇ ਤੁਸੀਂ ਹੋਤਾ ਉਹਦੇ ਲਾਗੇ ਚੱਕੀ ਪੀਸਣੀ ਤੇ ਤੁਸੀਂ ਬਹਿ ਜਾਓ।
ਨਹੀਂ ਪੁੱਤ, ਮੇਰੇ ਪੁੱਤ ਨੂੰ ਘਲਾ ਦਿਓ ਤੇ ਮੈਂ ਉਹਦੀ ਥਾਂ ਤੇ ਬਹਿ ਜਾਣੀ। ਨਾਲੇ ਮੈਂ ਇੱਥੇ ਤੁਹਾਡੀਆਂ ਰੋਟੀਆਂ ਪਕਾਇਆ ਕਰੂੰਗੀ, ਕੰਮ ਕਰਿਆ ਕਰੂੰਗੀ, ਨਾਲੇ ਉਹ ਮੈਨੂੰ ਸਜ਼ਾ ਦੇ ਦਿਓ।
ਕਤਲ ਕੇਸ ਦਾ ਮਾਤਾ ਨਤੀਜਾ ਪਤਾ ਕੀ ਆ? ਫਾਂਸੀ ਜਾਂ ਉਮਰ ਕੈਦ ਹੋਣੀ ਉਹਨੂੰ।
ਪੁੱਤ, ਮੇਰੇ ਪੁੱਤ ਨੂੰ ਨਾ ਇਹ ਕੰਮ ਕਰਿਓ, ਮੈਨੂੰ ਲੈ ਜਾਓ ਉੱਥੇ, ਵੇਖ ਲਓ ਮੈਂ ਰਹਿ ਪੈਣੀ ਆ। ਜੋਤੀ, ਤੂੰ ਵੀ ਕਹਿ ਹਾਂ।
ਉਹ ਵੀ ਕਿਸੇ ਦੀ ਧੀ ਸੀ ਜਿਹੜੀ ਮਾਰੀ।
ਤਾਈ ਹੁਣ ਮੈਂ ਕੀ ਕਵਾਂ?
ਪੁੱਤ, ਹੁਣ ਉਹ ਤੇ ਜਿਹੜੀ ਗਲਤੀ ਹੋ ਗਈ ਮੈਂ ਨਹੀਂ ਆ ਨਾ ਮੰਨਣ ਵੀ ਮੈਂ ਕੀਤੀ, ਮੈਂ ਕਹਿ ਦੂੰਗੀ।
ਉਹ ਉਹ ਫਿਰ ਗਲਤੀ ਕਰ ਲੂਗਾ।
ਕਰ ਲਓ ਹਾਂ ਕੁਛ ਤੁਸੀਂ।
ਜਿਹਨੇ ਗਲਤੀ ਕੀਤੀ ਉਹਨੂੰ ਸਜ਼ਾ ਮਿਲਣ ਡਈ ਹੈ।
ਨਹੀਂ ਕਰਦਾ, ਨਹੀਂ ਕਰਦਾ ਉਹ, ਫੇਰ ਮੈਨੂੰ ਜ਼ਿਆਦਾ ਜ਼ਿੰਮੇਵਾਰੀ ਦੇ ਦਿਓ, ਮੈਨੂੰ ਉੱਥੇ ਲਾ ਦਿਓ ਜੋ ਲਾਉਣੀਆਂ ਧਾਰਾ।
ਉਹ ਇੱਥੇ ਸਾਡਾ ਸਿਰ ਨਾ ਖਾਓ, ਮੁਲਾਕਾਤ ਦਾ ਟਾਈਮ ਅੱਗੇ ਖਤਮ ਹੋਣ ਵਾਲਾ। 10 ਮਿੰਟ ਟਾਈਮ ਰਹਿ ਗਿਆ, 5 ਮਿੰਟ ਤੁਸੀਂ ਇੱਥੇ ਗੱਲਾਂ ਕਰਦੇ ਆ।
10 ਮਿੰਟ ਤੁਹਾਨੂੰ ਉੱਥੇ
ਚੱਲ ਭਾਈ, ਜੇ ਤੁਸੀਂ ਸਜ਼ਾ ਦੇਣੀ ਨਾ ਦੇਣੀ ਤੇ ਹੈਗੀ ਆ, ਚੱਲ ਤਾਈ ਨੂੰ ਮਿਲਾ ਦਿਓ ਇੱਕ ਵਾਰੀ।
ਜਾਓ ਮਿਲ ਲਓ ਛੇਤੀ।
ਆ ਜਾਓ ਤਾਈ।
ਜਲਦੀ ਮਿਲ ਕੇ ਆਇਓ ਬਾਹਰ।
ਜੋਤੀ, ਅਸੀਂ ਬਾਹੋਂ ਫੜ ਕੇ ਉਹਨੂੰ ਲੈ ਆਉਣਾ ਬਾਹਰ।
ਮਿੰਟ 5 ਹੀ ਜੇ ਤੁਹਾਡੇ ਕੋਲ, ਫਿਰ ਮੁਲਾਕਾਤ ਦਾ ਕੰਮ ਖਤਮ।
ਤਾਈ ਏਦਾਂ ਕਿੱਦਾਂ ਲੈ ਆਉਣਾ ਤੁਸੀਂ?
ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਓ ਮੈਂ ਦਿਖਾਵਾਂ ਤੁਹਾਨੂੰ ਅਗਾਰੋ ਦਾ Elite Hard Anodised Tadka Pan। ਇਸ ਦਾ ਡਾਇਆਮੀਟਰ ਆ 11 ਸੈਂਟੀਮੀਟਰ। ਹੈਂਡਲ ਇਸ ਦਾ ਰਿਵੀਟਡ ਆ, ਉਹ ਵੀ ਸਟੇਨਲੈਸ ਸਟੀਲ ਦਾ ਬਣਿਆ ਹੋਇਆ। 3 mm ਥਿਕ ਪਲੇਟ ਆ ਤੇ ਗੈਸ ਤੇ ਤੇ ਓਵਨ ਤੇ ਦੋਵਾਂ ਤੇ ਚੱਲ ਜਾਂਦਾ ਆ। ਤੇ ਥੋੜਾ ਜਿਹਾ ਹੀ ਤੇਲ ਪਾ ਕੇ ਇਹਦੇ ਵਿੱਚ ਬਹੁਤ ਹੀ ਵਧੀਆ ਤੜਕਾ ਭੁੱਜ ਜਾਂਦਾ ਆ। ਤੜਕਾ ਭੁੰਨਣ ਲਈ ਬਹੁਤ ਹੀ ਵਧੀਆ, ਦੂਸਰੀਆਂ ਕੜਾਹੀਆਂ ਨਾਲੋਂ ਬਹੁਤ ਹੀ ਜਲਦੀ ਇਹ ਗਰਮ ਹੋ ਜਾਂਦਾ ਆ ਤੇ ਤੜਕਾ ਵੀ ਬਹੁਤ ਜਲਦੀ ਭੁੱਜ ਜਾਂਦਾ ਆ। ਤੇ ਨੌਨ ਸਟਿਕ ਹੋਣ ਦੇ ਕਰਕੇ ਤੜਕਾ ਨਾ ਇਹਦੇ ਵਿੱਚ ਸੜਦਾ ਆ ਤੇ ਨਾ ਕੁਛ, ਬਹੁਤ ਹੀ ਵਧੀਆ ਰਹਿੰਦਾ ਆ। ਤੇ ਆਪਾਂ ਹੁਣ ਲਗਾ ਲੈਂਦੇ ਆ ਦਾਲ ਨੂੰ ਤੜਕਾ। ਤੇ ਤੜਕਾ ਲਾਉਣ ਤੋਂ ਬਾਅਦ ਵਿੱਚ ਇਸ ਦੀ ਸਫਾਈ ਵੀ ਕਰਨੀ ਜ਼ਰੂਰੀ ਆ ਤੇ ਸਪੰਜ ਸਕ੍ਰੈਬ ਨਾਲ ਹੀ ਬਹੁਤ ਵਧੀਆ ਸਾਫ਼ ਹੋ ਜਾਂਦਾ, ਈਜ਼ੀ ਟੂ ਕਲੀਨ ਆ। ਤੇ ਤੁਸੀਂ ਵੀ ਜਾ ਕੇ Amazon ਤੋਂ ਇਸ ਨੂੰ ਬਾਏ ਕਰ ਸਕਦੇ ਹੋ।
ਹਾਂਜੀ ਡਾਕਟਰ, ਉਹ ਨਾ ਮੈਂਟਲੀ ਸਟੇਬਲ ਨਹੀਂ ਹੈਗੇ।
ਤਾਈ, ਪਤਾ ਨਹੀਂ ਕਿੱਥੇ ਕੋਣਾ ਮਨਜੋਤ ਭਾਜੀ।
ਹਾਏ, ਮੇਰਾ ਪੁੱਤ ਕਿੱਥੇ ਹੋਊਗਾ?
ਸੀਰਤ ਤੂੰ?
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਠੀਕ ਆ ਤੂੰ?
ਦੀਦੀ।
ਸੀਰਤ, ਠੀਕ ਠਾਕ ਪੁੱਤ?
ਹਾਂਜੀ ਮੰਮੀ।
ਮੰਮੀ ਠੀਕ ਹੋ ਗਈ ਆ।
ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਆ। ਹੁਣ ਤਾਂ ਪਛਾਣ ਲਿਆ ਮੰਮੀ ਤੁਸੀਂ ਮੈਨੂੰ?
ਪੁੱਤ, ਮੈਂ ਤੈਨੂੰ ਅੱਗੇ ਪਛਾਣਦੀ ਸੀ ਕਿ ਅੱਗੇ ਕਿਹੜਾ ਨਹੀਂ ਪਛਾਣਦੀ? ਮੈਨੂੰ ਕੀ ਹੋਇਆ ਸੀ ਪੁੱਤ?
ਦੀਦੀ, ਮੈਂ ਨਾ ਮਨਜੋਤ ਦੇ ਕੇਸ ਦੇ ਵਿੱਚ ਗੱਲ ਕਰ ਰਹੀ ਸੀਗੀ।
ਅੱਛਾ, ਮੁਲਾਕਾਤ ਤੇ ਆਈ ਸੀ?
ਹਾਂਜੀ, ਉਹ ਜਿਹੜੀ ਉਹਨਾਂ ਨੂੰ ਸਜ਼ਾ ਹੋਈ ਵੀ ਹੈ ਨਾ, ਮੈਨੂੰ ਐ ਵੀ ਉਹ ਸਜ਼ਾ ਆਪਾਂ ਘੱਟ ਕਰਾ ਦਈਏ।
ਹਾਂ।
ਪੁੱਤ, ਸਾਰੀ ਮਾਫ ਕਰਾ ਹਾਂ, ਘੱਟ ਕਿਉਂ ਕਰਾਉਣੀ? ਮੈਂ ਤਾਂ ਲੈਣ ਆਈ ਆਪਣੇ ਪੁੱਤ ਨੂੰ ਅੱਜ।
ਕੋਈ ਗੱਲ ਨਹੀਂ ਮੰਮੀ ਜੀ, ਫਿਕਰ ਕਿਉਂ ਕਰਦੇ ਹੋ ਤੁਸੀਂ?
ਫਿਕਰ ਪੁੱਤ ਬੜਾ ਮੈਨੂੰ, ਮੈਂ ਵੇਖਣ ਡਈ, ਮੈਂ ਪੁੱਤ ਕਿੱਥੇ ਆ ਕਿੱਥੇ, ਜੋਤੀ ਨੂੰ ਪੁੱਛਿਆ, ਇਹਨੇ ਮੈਨੂੰ ਦੱਸਿਆ, ਮੈਂ ਕਿਹਾ ਮੈਨੂੰ ਹੁਣੇ ਲੈ ਕੇ ਚੱਲ।
ਤਾਈ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਹੁਣ ਉਹ ਡਈ ਆ ਨਾ, ਕੁਝ ਨਾ ਕੁਝ ਕਰੂਗੀ ਮਨਜੋਤ ਭਾਜੀ ਦਾ।
ਹਾਂ, ਤੁਸੀਂ ਫਿਕਰ ਨਾ ਕਰੋ, ਛੇਤੀ ਮਨਜੋਤ ਘਰੇ ਆ ਜਾਊਗਾ। ਤੇ ਦੀਦੀ ਤੁਸੀਂ
ਪੁੱਤ ਅੱਜ ਆਜੋ ਸ਼ਾਮਾਂ ਨੂੰ।
ਕੋਈ ਗੱਲ ਨਹੀਂ, ਆ ਜਾਊਗਾ। ਜੀ ਤੁਸੀਂ ਮਿਲਾ ਦਿਓ ਇਹਨਾਂ ਨੂੰ ਮਨਜੋਤ ਨਾਲ।
ਹਾਂ, ਕੋਈ ਨੀ, ਮੈਂ ਲੱਗੀ ਆ।
ਕਿੱਥੇ ਆ ਪੁੱਤ?
ਚਲੋ ਕੋਈ ਨੀ।
ਅੰਦਰ ਹੀ ਨੇ ਜੀ।
ਆ ਜਾ, ਤੂੰ ਵੀ ਨਾਲ ਹੀ ਆ ਜਾ।
ਚਲੋ ਤਾਈ ਜੀ, ਤੁਸੀਂ ਜਾਓ, ਮੈਂ ਆ ਗਈ ਮਾੜਾ ਜਿਹਾ।
ਹਾਂਜੀ, ਕੋਈ ਗੱਲ ਨਹੀਂ।
ਜਾਓ ਤੁਸੀਂ।
ਇਹ ਠੀਕ ਹੋ ਗਈ, ਹੋ ਕੀ ਗਿਆ ਸੀ ਉਹਨਾਂ ਨੂੰ ਇੱਕਦਮ ਫਿਰ?
ਉਹ ਗੱਲਾਂ ਛੱਡ, ਮੈਨੂੰ ਇਹ ਦੱਸ ਕੀ ਆਂਦੇ ਆ ਫਿਰ?
ਦੀਦੀ ਦੇਖੋ, ਰਿਹਾ ਤਾਂ ਨਹੀਂ ਕਰਵਾ ਸਕਦੀ ਮੈਂ ਉਹਨਾਂ ਨੂੰ, ਬਸ ਇੰਨਾ ਵੀ ਆਪਾਂ ਸਜ਼ਾ ਘੱਟ ਕਰਵਾ ਸਕਦੇ ਹਾਂ। ਮੈਂ ਡਾਕਟਰ ਨਾਲ ਗੱਲ ਕੀਤੀ ਸੀ।
ਅੱਛਾ।
ਹਾਂਜੀ, ਤੇ ਇਹਨਾਂ ਦਾ ਸਾਈਕੋ ਸਰਟੀਫਿਕੇਟ ਬਣਾਉਣਾ ਪਊ ਆਪਾਂ ਨੂੰ।
ਉਹ ਬਣਵਾਉਣਾ ਪਊਗਾ?
ਹਾਂਜੀ, ਜ਼ਮਾਨਤ ਦੇ ਨਾਲ ਨਾ ਉਹੀ ਲੱਗੂਗਾ।
ਅੱਛਾ, ਉਹ ਲੱਗੂਗਾ।
ਬਾਕੀ ਤੁਸੀਂ ਫਿਕਰ ਨਾ ਕਰੋ, ਮੈਂ ਮਨਜੋਤ ਨਾਲ
ਨਹੀਂ ਚਲ, ਮੈਨੂੰ ਤਾਂ ਕੋਈ ਫਿਕਰ ਨਹੀਂ ਆ, ਉਹ ਤਾਈ ਨੂੰ ਜ਼ਿਆਦਾ ਟੈਨਸ਼ਨ ਆ।
ਕੋਈ ਗੱਲ ਨਹੀਂ ਦੀਦੀ, ਮੈਂ ਮਨਜੋਤ ਨਾਲ ਵੀ ਗੱਲ ਕੀਤੀ ਸੀ, ਪਰ ਮਨਜੋਤ ਤੇ ਇੱਕੋ ਗੱਲ ਰੱਟ ਰਿਹਾ ਵੀ ਮੈਨੂੰ ਮੇਰੀ ਸਜ਼ਾ ਭੁਗਤ ਲੈਣ ਦੇ, ਤੂੰ ਮੇਰੇ ਕੰਮ ਚੜ੍ਹ ਨਾ।
ਜਨਾਬ, ਕਿੱਡਾ ਕੁ ਤਗੜਾ ਬੰਦਾ ਹੈ, ਕਦੀ ਕੋਈ ਆ ਜਾਂਦਾ ਮਿਲਣੇ ਨੂੰ, ਕਦੀ ਕੋਈ ਆ ਜਾਂਦਾ।
ਉਹ ਵੀਆਈਪੀ ਆ ਲੱਗਦਾ ਤੇ
ਹੂੰ।
ਮੰਤਰੀ ਮੰਤਰੀ ਤੇ ਨਹੀਂ ਕੋਈ?
ਹੂੰ।
ਮੈਨੂੰ ਤੇ ਮੇਰੇ ਵਾਲੀ ਤੇ ਗੁੱਸਾ ਚੜਦਾ ਤੇ ਹੋਰ ਜਾਂ ਮਰਜ਼ੀ ਮਿਲ ਜਾ ਜੀ, ਉਹ ਮਿਲਣ ਆਉਂਦੀ ਉਦੋਂ ਨਹੀਂ ਮੇਰੇ ਕੋਲ ਵੇਖਿਆ ਜਾਂਦਾ।
ਹੂੰ।
ਚਲੋ ਕੋਈ ਗੱਲ ਨਹੀਂ।
ਮਨਜੋਤ ਨਾਲ ਵੀ ਮੈਂ ਗੱਲ ਕੀਤੀ ਸੀ, ਪਰ ਉਹ ਤੇ ਇੱਕੋ ਗੱਲ ਕਹਿ ਰਿਹਾ, ਕਹਿੰਦਾ ਤੂੰ ਮੇਰੇ ਤੇ ਕੋਈ ਅਹਿਸਾਨ ਨਾ ਕਰ। ਦੀਦੀ, ਤੁਹਾਨੂੰ ਵੀ ਪਤਾ ਜੋ ਉਹਨੇ ਮੇਰੇ ਤੇ ਇੰਨਾ ਪੈਸਾ ਖਰਚ ਕੀਤਾ ਸੀ, ਮੈਂ ਤਾਂ ਹੀ ਵਕੀਲ ਬਣੀ ਆ। ਤੇ ਪਿਆਰ ਦੇ ਨਾਤੇ ਨਾ ਸਹੀ, ਇੱਕ ਇਨਸਾਨੀਅਤ ਤੌਰ ਤੇ ਨਾ ਮੈਂ ਉਹਦੀ ਹੈਲਪ ਕਰਨਾ ਚਾਹੁੰਦੀ ਆ।
ਮੇਰੀ ਗੱਲ ਸੁਣ, ਜਿੰਨਾ ਵੀ ਤੇਰੇ ਕੋਲ ਹੁੰਦਾ ਨਾ ਤੂੰ ਉਹਦੇ ਨਾਲੋਂ ਵੱਧ ਕਰ। ਤੇਰੇ ਕਰਕੇ ਨਾ ਉਹਨਾਂ ਆਪਣਾ ਸਾਰਾ ਘਰ ਬਾਹਰ ਲੁਟਾ ਦਿੱਤਾ ਵਾ।
ਹਾਂਜੀ ਦੀਦੀ, ਮੈਨੂੰ ਪਤਾ ਇਸ ਗੱਲ ਦਾ ਵੀ ਜੇ ਅੱਜ ਉਹ ਜੇਲ੍ਹ 'ਚ ਆ ਨਾ ਤਾਂ ਉਹਦੀ ਵਜ੍ਹਾ ਮੈਂ ਹੀ ਆ, ਪਰ ਕੋਈ ਗੱਲ ਨਹੀਂ, ਮੇਰੇ ਤੋਂ ਜਿੰਨੀ ਕੋਸ਼ਿਸ਼ ਹੋਊ ਮੈਂ ਉਨੀ ਕਰੂੰਗੀ।
ਤਾਈ ਮਸਾਂ ਮਸਾਂ ਹੁਣ ਠੀਕ ਹੋਈ ਆ ਤੇ ਮੈਂ ਨਹੀਂ ਚਾਹੁੰਦੀ ਕਿ ਤਾਈ ਫਿਰ ਉਸੇ ਸਦਮੇ ਵਿੱਚ ਜਾਵੇ।
ਨਹੀਂ ਨਹੀਂ ਦੀਦੀ, ਐਵੇਂ ਦਾ ਕੁਛ ਨਹੀਂ ਹੁੰਦਾ। ਤੇ ਮੇਰੀ ਗੱਲ ਸੁਣ।
ਬਾਕੀ ਜੇ ਜਿੱਦਾਂ ਵੀ ਹੋਊਗਾ ਨਾ ਮੈਨੂੰ ਫੋਨ ਤੇ ਦੱਸਦੀ ਰਹੀਂ, ਮੇਰਾ ਨੰਬਰ ਹੈਗਾ ਤੇਰੇ ਕੋਲ, ਠੀਕ ਆ? ਹੁਣ ਮੈਂ ਜਾਵਾਂ ਚੰਗਾ ਤਾਈ ਦੇ ਕੋਲ।
ਕੋਈ ਗੱਲ ਨਹੀਂ ਦੀਦੀ। ਇਸ ਗੱਲ ਦਾ ਤਾਂ ਮੈਨੂੰ ਵੀ ਪਤਾ ਕਿ ਮਨਜੋਤ ਨੇ ਮੇਰੇ ਤੇ ਬਹੁਤ ਅਹਿਸਾਨ ਕੀਤੇ ਨੇ। ਉਹਨਾਂ ਅਹਿਸਾਨਾਂ ਕਰਕੇ ਤਾਂ ਮੈਂ ਇਹਦੀ ਸਜ਼ਾ ਘੱਟ ਕਰਾ ਰਹੀ ਹਾਂ। ਮੈਂ ਨਹੀਂ ਚਾਹੁੰਦੀ ਵੀ ਮਨਜੋਤ ਦੀ ਜ਼ਿੰਦਗੀ ਖਰਾਬ ਹੋਵੇ। ਮੇਰੀ ਤਾਂ ਜ਼ਿੰਦਗੀ ਖਰਾਬ ਹੋਣੀ ਸੀ, ਹੋ ਗਈ।
ਭੈਣ ਤੂੰ ਲੜ ਕੇ ਆਈ ਘਰੋਂ, ਘਰ ਕਿਉਂ ਨਹੀਂ ਜਾਣਾ ਤੇ ਇੱਥੇ ਕਮਰਾ ਕਿਉਂ ਲੈਣਾ ਵਾ?
ਨਹੀਂ ਭੈਣ, ਲੜਨਾ ਤੇ ਕਿਹਨਾਂ ਸੀਗਾ, ਬਸ ਓਦਾਂ ਹੀ ਆਈ ਸੀਗੀ।
ਨਹੀਂ ਭੈਣ, ਘਰ ਨਹੀਂ ਛੱਡੀਦਾ ਹੈਗਾ। ਗੁਰੂ ਘਰ ਮੱਥਾ ਟੇਕਣ ਆਈਦਾ ਵਾ, ਰਹਿਣ ਥੋੜੀ ਆਈਦਾ ਵਾ। ਤੇ ਕੀ ਗੱਲ ਕੀ ਆ?
ਬਸ ਗੱਲ ਏਦਾਂ ਹੀ, ਜ਼ਿੰਦਗੀ ਦੇ ਵਿੱਚ ਔਖੇ ਦਿਨ ਚੱਲਣ ਡੇ।
ਤੇ ਜੇ ਕੋਈ ਨੀ ਔਖੇ ਦਿਨ ਆ ਤੇ ਵਾਹਿਗੁਰੂ ਅੱਗੇ ਅਰਦਾਸ ਕਰ, ਸੌਖੇ ਦਿਨ ਵੀ ਆਉਣਗੇ ਤੇ ਘਰ ਥੋੜੀ ਛੱਡੀਦੇ ਆ। ਭੈਣ ਏਦਾਂ ਕਰ, ਤੂੰ ਆਪਣੇ ਘਰ ਜਾ, ਤੇਰੇ ਘਰ ਵਾਲੇ ਕਿੰਨਾ ਫਿਕਰ ਕਰਨ ਡੇ ਹੋਣਗੇ, ਕਿੰਨੀ ਟੈਨਸ਼ਨ ਵਿੱਚ ਹੋਣਗੇ। ਉਹਨਾਂ ਨੂੰ ਕੀ ਪਤਾ ਤੂੰ ਕਿੱਥੇ ਆ, ਦੱਸ ਕੇ ਆਈ ਆ ਕਿ ਓਦਾਂ ਹੀ ਦੱਸੇ ਬਿਨਾਂ ਹੀ ਆ ਗਈ ਆ?
ਦੱਸੇ ਬਿਨਾਂ ਹੀ ਆਈ ਆ।
ਤੇਰਾ ਘਰ ਵਾਲਾ ਟੈਨਸ਼ਨ ਚ ਹੋਊ, ਤੇਰੇ ਮਾਂ ਪਿਓ ਹੋਊ ਟੈਨਸ਼ਨ ਦੇ ਵਿੱਚ। ਤੂੰ ਆਪਣੇ ਘਰ ਜਾ ਤੇ ਏਦਾਂ ਘਰ ਛੱਡ ਕੇ ਨਹੀਂ ਆਈਦਾ ਹੁੰਦਾ ਤੇ ਚੰਗੇ ਨਹੀਂ ਲੱਗੀਦਾ ਘਰ ਛੱਡ ਕੇ। ਜਿਹੜੀ ਜ਼ਿੰਦਗੀ ਆ ਇਹਦੇ ਵਿੱਚ ਸੁੱਖ ਵੀ ਆਉਂਦੇ, ਦੁੱਖ ਵੀ ਆਉਂਦੇ ਆ ਤੇ ਇਹ ਕੱਟਣੇ ਪੈਂਦੇ ਆ। ਜੇ ਦੁੱਖ ਸੁੱਖ ਨਾ ਆਉਣ ਤੇ ਫਿਰ ਜਿਹੜਾ ਬੰਦਾ ਵਾ ਰੱਬ ਨੂੰ ਯਾਦ ਕਿੱਦਾਂ ਕਰੇ? ਇਹ ਕਰਕੇ ਤੂੰ ਆਪਣੇ ਘਰ ਜਾ, ਏਦਾਂ ਨਾ ਮਤਲਬ ਇੱਥੇ ਖਲੋ।
ਚੱਲ ਠੀਕ ਆ ਭੈਣ।
ਆਹੋ ਚੱਲ ਮੇਰੀ ਭੈਣ, ਤੂੰ ਆਪਣੇ ਘਰ ਜਾ, ਕਿੰਨਾ ਫਿਕਰ ਕਰਨ ਤੈਨੂੰ ਉਡੀਕਣ ਦੇ ਹੁਣ ਤੇ ਮੂੰਹ ਚੁੱਕ ਕੇ ਤੂੰ ਕੱਲ ਦੀ ਇੱਥੇ ਬੈਠੀ ਆ। ਠੀਕ ਆ? ਜ਼ਿੰਦਗੀ ਤੋਂ ਹਾਰ ਨਹੀਂ ਮੰਨੀ ਦੀ ਹੁੰਦੀ, ਜ਼ਿੰਦਗੀ ਨੂੰ ਜਿੱਤੀਦਾ ਵਾ। ਏਦਾਂ ਨੀ ਹਾਰ ਮੰਨ ਕੇ ਘਰ ਥੋੜੀ ਛੱਡ ਜਾਈਦੇ ਆ। ਬੜੀਆਂ ਮੁਸ਼ਕਲਾਂ ਆਉਂਦੀਆਂ, ਬੜੀਆਂ ਕਠਿਨਾਈਆਂ ਆਉਂਦੀਆਂ ਵਾ, ਸਾਰੀਆਂ ਜਿਹੜੀਆਂ ਡਟ ਕੇ ਸਾਹਮਣਾ ਕਰਨਾ ਪੈਂਦਾ ਵਾ। ਠੀਕ ਆ? ਤੇ ਤੂੰ ਆਪਣੇ ਘਰ ਜਾ ਤੇ ਪਰਮਾਤਮਾ ਅੱਗੇ ਅਰਦਾਸ ਕਰ, ਵਾਹਿਗੁਰੂ ਸਭ ਕੁਝ ਠੀਕ ਕਰੂਗਾ।
ਹੁਣ ਤੇ ਬਸ ਇਹੀ ਪਰਮਾਤਮਾ ਹੀ ਆ ਜੋ ਕਰੂਗਾ।
ਹਾਂ, ਨਹੀਂ ਨਹੀਂ, ਮਹਾਰਾਜ ਸਭ ਕੁਝ ਠੀਕ ਕਰਦਾ ਵਾ। ਉਹਦੇ ਅੱਗੇ ਅਰਦਾਸ ਬੇਨਤੀਆਂ ਕਰ ਤੇ ਆਪਣੇ ਘਰ ਜਾ। ਮੈਂ ਕੱਲ ਦੀ ਤੈਨੂੰ ਏਦਾਂ ਹੀ ਵੇਖਣ ਡਈ ਆ। ਠੀਕ ਆ?
ਕਹਿਣ ਤੇ ਭੈਣ ਠੀਕ ਹੀ ਡਈ ਆ, ਡੈਡੀ ਵੀ ਟੈਨਸ਼ਨ 'ਚ ਹੋਣੇ ਆ। ਨਾ ਮਰਿਆ ਜਾਂਦਾ ਵਾ ਤੇ ਇੱਥੇ ਦਰ ਦਰ ਧੱਕੇ ਖਾ ਕੇ ਮੈਂ ਕੀ ਕਰੂੰਗੀ? ਘਰ ਹੀ ਜਾਂਦੀ ਆਂ।
ਮਨਜੋਤ ਪੁੱਤ, ਮੇਰਾ ਨਹੀਂ ਜੀ ਲੱਗਦਾ ਤੇਰੇ ਤੋਂ ਬਿਨਾ। ਕਦੋਂ ਘਰ ਆਉਣਾ ਵਾ ਤੂੰ?
ਮੰਮੀ, ਛੇਤੀ ਆ ਜਾਣਾ ਮੈਂ, ਤੂੰ ਮਨ ਨਾ ਭਰ। ਮੰਮੀ, ਤੂੰ ਠੀਕ ਵਾ?
ਮੈਂ ਤਾਂ ਪੁੱਤ ਠੀਕ ਵਾਂ।
ਭਾਬੀ।
ਮੈਂ ਜਦੋਂ ਵੇਖਿਆ ਉਦੋਂ ਮੈਂ ਕਿਹਾ ਮਨਜੋਤ ਕਿੱਥੇ ਆ? ਇਹਨੇ ਮੈਨੂੰ ਦੱਸਿਆ।
ਤਾਈ ਤੇ ਠੀਕ ਆ।
ਮੈਨੂੰ ਮਨਪ੍ਰੀਤ ਕਹਿੰਦੀ ਕਿ ਇਹ ਠੀਕ ਨਹੀਂ ਆ।
ਆਹੋ, ਠੀਕ ਨਹੀਂ, ਦਵਾਈ ਦਵਾਈ ਲੈ ਕੇ ਦਿੰਦੇ ਰਹੇ ਆ ਤੇ ਹੁਣ ਠੀਕ ਜੇ।
ਮਨਜੋਤ।
ਭਾਬੀ, ਹੁਣ ਤੁਸੀਂ ਖਿਆਲ ਰੱਖਣਾ ਇਹਦਾ।
ਮਨਜੋਤ।
ਅਸੀਂ ਤੇ ਜਿੱਥੋਂ ਤੱਕ ਸਾਡੇ ਕੋਲ ਭਾਜੀ ਹੋਣ ਡਿਆ ਨਾ, ਅਸੀਂ ਤੇ ਪੂਰੀ ਵਾਹ ਲਾਤੀ ਆ ਧਿਆਨ ਰੱਖਣ ਵਾਲੀ।
ਨੀ ਚੁੱਪ ਕਰ ਇੱਕ ਮਿੰਟ। ਮਨਜੋਤ ਦਾ ਬੂਹਾ ਖੁਲਾ, ਮੈਂ ਤੈਨੂੰ ਘੁੱਟ ਕੇ ਜੱਫੀ ਪਾਵਾਂ। ਪੁੱਤ ਮੈਨੂੰ ਮਿਲ ਇੱਥੋਂ ਦੀ, ਮੈਂ ਕਿੱਦਾਂ ਤੈਨੂੰ ਮਿਲਾਂ? ਕੀ ਕਰਾਂ ਮੈਂ ਪੁੱਤ? ਆ ਜਾ ਬਾਹਰ।
ਮੰਮੀ, ਹੁਣ ਕੋਈ ਗੱਲ ਨੀ, ਮੈਂ ਛੇਤੀ ਆ ਜਾਣਾ ਬਾਹਰ। ਤੇ ਹਾਂ, ਮੈਂ ਆ ਜਾਊਗਾ।
ਆਏ ਸ਼ਾਮਾਂ ਨੂੰ ਆ ਜਾਏਗਾ ਅੱਜ?
ਤਾਈ, ਕਿੱਦਾਂ ਦੀਆਂ ਗੱਲਾਂ ਕਰਦੇ? ਜਿਹੜੇ ਕੰਮ ਮਨਜੋਤ ਭਾਈ ਨੇ ਕੀਤੇ ਆ ਨਾ, ਉਹ ਛੇਤੀ ਆਉਣ ਵਾਲੇ ਨਹੀਂ ਕੀਤੇ।
ਹਾਏ ਜੋਤੀ, ਤੂੰ ਮੈਨੂੰ ਚੰਗੀ ਗੱਲ ਕਹਿ ਵੀ ਛੇਤੀ ਆ ਜਾਊਗਾ, ਤੂੰ ਸਗੋਂ ਹੋਰ ਬਲਦੀ ਤੇ ਤੇਲ ਪਾਉਣ ਡਈ ਆ।
ਭਾਬੀ, ਤੁਸੀਂ ਦਿਲਾਸਾ ਦਿਓ ਹਾਂ ਇਹਨਾਂ ਨੂੰ।
ਦਿਲਾਸਾ ਤੇ ਭਾਜੀ ਮੈਂ ਦੇਣ ਡਈ ਆ, ਪਰ ਇਹ ਵੀ ਗੱਲ ਤੇ ਸੱਚੀ ਹੈ ਨਾ, ਨਾ ਤੁਸੀਂ ਏਡੇ ਵੱਡੇ ਕਾਂਡ ਕਰਦੇ ਤੇ ਨਾ ਤੁਸੀਂ ਅੱਜ ਇੱਥੋਂ ਤੱਕ ਆਉਂਦੇ ਤੇ ਨਾ ਤੁਹਾਡੀ ਮਾਂ ਤਰਲੇ ਲੈਂਦੀ ਫਿਰਦੀ ਤੁਹਾਡੇ ਪਿੱਛੇ ਪਿੱਛੇ।
ਨੀ ਭੈਣਾਂ, ਗਲਤੀਆਂ ਤੇ ਵੱਡਿਆਂ ਵੱਡਿਆਂ ਕੋ ਹੋ ਜਾਂਦੀਆਂ ਵਾ। ਮੇਰੇ ਪੁੱਤ ਨੇ ਕਿੰਨਾ ਕੁ ਵੱਡਾ ਗੁਨਾਹ ਕਰਤਾ ਕਿਤੇ? ਪੁੱਤ, ਮੈਂ ਤਾਂ ਉਹਨਾਂ ਨੂੰ ਆਖਿਆ ਵੀ ਮੈਨੂੰ ਇੱਥੇ ਦੇ ਦਿਓ ਆ ਸੀਖਾਂ 'ਚ ਤੇ ਮੇਰੇ ਪੁੱਤ ਨੂੰ ਬਾਹਰ ਘਲਾ ਦਿਓ। ਮੈਂ ਕਹੂੰਗੀ ਮੈਂ ਮਾਰਿਆ ਵਾ, ਮੈਂ ਮਾਰਿਆ ਵਾ ਮੈਨੂੰ।
ਮੰਮੀ, ਇਹ ਕੋਈ ਨਿਆਣੇ ਵਾਲੀ ਗੱਲਾਂ ਵਾਂ।
ਹਾਏ, ਮੇਰੇ ਕੋਲ ਨਹੀਂ ਝੱਲਿਆ ਜਾਂਦਾ ਪੁੱਤ ਏਦਾਂ, ਆ ਜਾ।
ਜੇ ਤੇ ਇਦਾਂ ਕੰਮ ਹੋਲੇ ਵੀ ਸਾਰੀ ਮਾਵਾਂ ਜੇਲ੍ਹ ਚ ਹੋਣ ਤੇ ਮੁੰਡੇ ਬਾਹਰ ਹੋਣ।
ਪੁੱਤ, ਇਹ ਕਿੱਦਾਂ ਹੋ ਗਿਆ?
ਤਾਈ, ਨਾ ਰੋ, ਬਾਅਦ ਵਿੱਚ ਮੇਰੇ ਵਾਸਤੇ ਫਿਰ ਪੰਗਾ ਪੈਣਾ, ਸਿਆਪਾ ਪੈਣਾ ਮੇਰੇ ਵਾਸਤੇ, ਫਿਰ ਬਿਮਾਰ ਹੋ ਜਾਓਗੇ ਤੇ ਮੈਂ ਕਿੰਨੇ ਕੁ ਸਾਂਭੀ ਜਾਵਾਂ ਤੁਹਾਨੂੰ?
ਮੰਮੀ, ਮਾਂ ਤੂੰ ਠੀਕ ਹੋਈ ਆ?
ਮੈਂ ਨਹੀਂ ਜਾਣਾ ਇੱਥੋਂ, ਜਾ ਤੂੰ ਜੋਤੀ ਚਲ ਜਾ, ਮੈਂ ਇੱਥੇ ਰਹਿਣਾ ਵਾ ਆਪਣੇ ਪੁੱਤ ਲਾਗੇ ਹੀ।
ਵੇਖ ਲਓ ਰਹਿ ਕੇ, ਜੇ ਤੁਹਾਡੇ ਕੋਲ ਰਹਿ ਹੁੰਦਾ ਤੇ।
ਮੈਂ ਇੱਥੇ ਰਹਿਣਾ ਵਾ, ਜਾ ਫਿਰ ਤੂੰ।
ਮੰਮੀ, ਮੇਰੀ ਗੱਲ ਤੇ ਸੁਣ, ਰੋਈ ਨਾ ਜਾ।
ਮੈਂ ਕਿਉਂ ਜਾ?
ਆ ਬੂਹਾ ਖੁਲਾ ਦੇ ਆ ਪੁੱਤ ਉਹਨਾਂ ਨੂੰ, ਜਾ ਉਹਨਾਂ ਨੂੰ ਮੁੰਡਿਆਂ ਨੂੰ ਕਹਿ, ਪੁਲਿਸ ਵਾਲਿਆਂ ਨੂੰ, ਆ ਬੂਹਾ ਖੋਲ ਦੋ, ਮੈਂ ਅੰਦਰ ਜਾਣਾ ਵਾ।
ਮੰਮੀ, ਮੇਰੀ ਗੱਲ ਤੇ ਸੁਣ ਲਾ।
ਗੱਲ ਸੁਣੋ ਤਾਈ, ਮਨਜੋਤ ਭਾਈ ਤੂੰ ਕੀ ਕਹਿਣ ਡਿਆ ਵਾ?
ਹਾਂ, ਦੱਸ ਪੁੱਤ।
ਤੂੰ ਨਾ ਮਨਪ੍ਰੀਤ ਨੂੰ ਘਰ ਲਾਇਆ ਤੇ ਉਹਦੀ ਦੇਖਭਾਲ ਕਰ ਤੇ।
ਚਲੋ ਚਲੋ, ਇੰਨਾ ਟਾਈਮ ਨਹੀਂ ਹੋਣਾ ਇੱਥੇ।
ਓਏ ਵੀਰ, ਇੱਕ ਮਿੰਟ ਖਲੋ ਜਾ। ਹਾਂ,
ਚਲੋ ਚਲੋ, ਟਾਈਮ ਹੋ ਗਿਆ ਤੁਹਾਡਾ।
ਪੁੱਤ, ਤੈਨੂੰ ਥੋੜੇ ਜਿਹੇ ਪੈਸੇ ਦੇ ਦਾਂਗੇ, ਥੋੜੀ ਜਿਹੀ ਗੱਲ ਹੋਰ ਕਰ ਲੈਣ ਦੇ ਮੇਰਾ ਪੁੱਤ।
ਨਹੀਂ, ਬਸ ਲੱਗੇ। ਤਾਈ, ਕਿੱਦਾਂ ਦੀਆਂ ਗੱਲਾਂ ਕਰਦੇ ਸੀ?
ਆਜੋ ਆਜੋ ਬਾਹਰ, ਇੰਨਾ ਚਿਰ ਨਹੀਂ ਮਿਲ
ਇੱਕ ਮਿੰਟ ਖਲੋ ਜਾ ਵੀਰ, ਇੱਕੋ ਗੱਲ ਕਰਨੀ ਆ। ਮੰਮੀ, ਤੂੰ ਮਨਪ੍ਰੀਤ ਨੂੰ ਘਰ ਲਿਆ ਕੇ ਨਾ ਉਹਦੀ ਦੇਖਭਾਲ ਕਰ।
ਉਹਦਾ ਤਾਂ
ਕਿਉਂ ਦੇਖਭਾਲ ਕੀ ਮਤਲਬ?
ਭਾਬੀ, ਉਹ ਮਾਂ ਬਣਨ ਵਾਲੀ ਆ।
ਮੰਮੀ, ਤੂੰ ਦਾਦੀ ਬਣਨ ਵਾਲੀ ਆ।
ਹਾਏ ਪੁੱਤ, ਮੈਨੂੰ ਬੜਾ ਚਾਅ ਵਾ। ਉਹਦਾ ਤੇ ਪਿਓ ਟੱਕਰਿਆ ਉੱਥੇ ਸਾਨੂੰ, ਉਹ ਆਂਦਾ ਮਨਪ੍ਰੀਤ ਪਤਾ ਨਹੀਂ ਕਿੱਥੇ ਚਲ ਗਈ, ਮੈਂ ਉਹਨੂੰ ਵੀ ਲੱਭਣਾ ਵਾ ਜੇ।
ਮੰਮੀ, ਉਹ
ਚੱਲ ਆ ਜਾਓ ਤਾਈ, ਚੱਲੀਏ ਫਿਰ।
ਚਲੋ ਆਇਓ ਬਾਹਰ ਆਇਓ,
ਸੀਰਤ ਨੂੰ ਪਤਾ ਵਾ।
ਨਹੀਂ ਪੁੱਤ, ਆ ਜਾ ਤੂੰ ਵੀ।
ਚੱਲ ਭਾਜੀ, ਕੋਈ ਗੱਲ ਨਹੀਂ, ਲੈ ਆਵਾਂਗੇ, ਲੈ ਆਵਾਂਗੇ।
ਆ ਜਾ ਪੁੱਤ, ਆ ਜਾ ਤੂੰ ਵੀ, ਆ ਜਾ।
ਆ ਜਾਓ ਤਾਈ, ਚੱਲੀਏ।
ਮੰਮੀ, ਨਾ ਕਰ ਏਦਾਂ।
ਆਇਓ ਆਇਓ ਬਾਹਰ।
ਆ ਜਾ ਤੂੰ ਵੀ।
ਮੰਮੀ, ਨਾ ਕਰ ਏਦਾਂ।
ਭਾਜੀ, ਜੇ ਇੱਥੇ ਤੱਕ ਕੁਛ ਕਰਦੇ ਤੇ ਅੱਜ ਆਹ ਹਾਲ ਨਹੀਂ ਹੋਣਾ ਸਾਡੇ। ਸਿਰਫ ਤੁਹਾਡੀ ਮਿਹਰਬਾਨੀ, ਜਿਹੜੀ ਸਜ਼ਾ ਸਾਡੇ ਸਾਰੇ ਟੱਬਰ ਨੂੰ ਮਿਲਣ ਡਈ ਆ।
ਤੇ ਭਾਬੀ, ਮੈਂ ਭੁਗਤ ਨਹੀਂ ਰਿਹਾ ਨਾ ਸਜ਼ਾ, ਮੈਂ ਕਿਹੜਾ ਕਹਿੰਦਾ ਮਾਫ ਕਰ ਦੋ ਮੈਨੂੰ।
ਉਹ ਜਿਹੜੀ ਤਰਲੇ ਲੈਂਦੀ ਫਿਰਦੀ ਤੁਹਾਡੇ ਪਿੱਛੇ ਪਿੱਛੇ, ਉਹਦਾ ਕੀ ਕਰੀਏ ਹੁਣ?
ਚਲੋ ਆਇਓ ਭੈਣੋ।
ਨਾਲੇ ਭਾਜੀ, ਤੁਹਾਨੂੰ ਕਿੰਨੇ ਦੱਸਿਆ ਵਾ ਕਿ ਮਨਪ੍ਰੀਤ ਨੂੰ ਮਾਂ ਬਣਨ ਵਾਲੀ ਆ?
ਮੈਨੂੰ ਦੱਸਿਆ ਸੀਰਤ ਨੇ।
ਆਇਆ ਭੈਣੇ ਬਾਹਰ।
ਫਿਰ ਨੇ ਵੀਰ ਨੇ ਨਾ ਬਸ ਗੱਲ ਕਰਦੇ।
ਭਾਬੀ, ਤੁਸੀਂ ਖਿਆਲ ਰੱਖਿਓ ਮਨਪ੍ਰੀਤ ਦਾ।
ਨਹੀਂ ਬਸ ਹੁਣ ਨਹੀਂ ਗੱਲ।
ਹਾਏ ਰੱਬਾ, ਹੁਣ ਮੰਮੀ ਮੇਰੀ ਗੱਲ ਮੰਨ ਲਏ ਤੇ ਮਨਪ੍ਰੀਤ ਨੂੰ ਘਰੇ ਲੈ ਆਏ ਤੇ ਉਹ ਖਿਆਲ ਰੱਖਣ ਮਨਪ੍ਰੀਤ ਦਾ, ਕਿਉਂਕਿ ਜੇ ਮਨਪ੍ਰੀਤ ਘਰ ਆ ਗਈ ਨਾ ਤੇ ਮੰਮੀ ਨੇ ਵੀ ਠੀਕ ਹੋ ਜਾਣਾ ਵਾ। ਉਹਦੇ ਆਸਰੇ ਨਾਲ ਮੰਮੀ ਨੇ ਵੀ ਜ਼ਿੰਦਗੀ ਜੀ ਲੈਣੀ ਆ, ਕਿਉਂਕਿ ਦਾਦੀ ਬਣਨ ਦਾ ਚਾਅ ਸਾਰਿਆਂ ਨੂੰ ਹੁੰਦਾ ਵਾ।
ਹਾਂਜੀ ਜਨਾਬ, ਇੱਥੇ ਬੈਠੇ ਜੇ?
ਤੁਹਾਨੂੰ ਹੀ ਉਡੀਕਦੀ ਸੀ।
ਹਾਂਜੀ, ਦੱਸੋ ਕੀ ਕੰਮ?
ਕੰਮ ਤਾਂ ਕੋਈ ਨਹੀਂ। ਹੁਣ ਸ਼ਰਾਬ ਪੀਣੀ ਛੱਡਤੀ ਕਿ ਨਹੀਂ? ਹਲੇ ਵੀ ਉਹੀ ਹਾਲ ਆ।
ਮੈਂ ਕਿਹਾ ਰੋਜ਼ ਪੀਣਾ ਏ। ਉਹ ਵੀ ਇਹਨੇ ਬੜਾ ਦੁਖੀ ਕੀਤਾ ਸੀ, ਇਹਨੂੰ ਕਾਬੂ ਕੀਤਾ ਜਿਹਨੂੰ ਤੂੰ ਛਡਾਉਣ ਡਈ ਹੈ।
ਮੈਂ ਤਾਂ ਛਡਾਉਂਗੀ ਨਾ, ਮੇਰੀ ਡਿਊਟੀ ਆ।
ਤੈਨੂੰ ਚੰਗਾ ਲੱਗਦਾ ਇੱਦਾਂ ਬਾਰ ਬਾਰ ਆਉਣਾ ਤੇਰਾ ਇੱਥੇ?
ਕਿਉਂ, ਤੈਨੂੰ ਕੀ ਦੁੱਖ ਲੱਗ ਰਿਹਾ? ਨਾਲੇ ਤੂੰ ਤਾਂ ਮੇਰਾ ਰਿਸ਼ਤਾ ਖਤਮ ਕਰ ਚੁੱਕਿਆ, ਫਿਰ ਤੈਨੂੰ ਮੇਰਾ ਇੱਥੇ ਆਉਣਾ ਕਿਉਂ ਚੁੱਭਦਾ?
ਉਹਨੇ ਕਤਲ ਕੀਤਾ ਹੈ, ਤੈਨੂੰ ਕੀ ਮਿਲੂਗਾ ਉਹਨੂੰ ਛੁਡਾ ਕੇ?
ਕਲਾਇੰਟ ਆ ਉਹ ਮੇਰਾ, ਤੇ ਮੈਂ ਨਹੀਂ ਚਾਹੁੰਦੀ ਹੈਗੀ ਵੀ ਉਹ ਜ਼ਿਆਦਾ ਟਾਈਮ ਜੇਲ੍ਹ 'ਚ ਰਹੇ। ਚਲੋ ਉਹਦੀ ਗੱਲ ਤਾਂ ਛੱਡ, ਤੂੰ ਆਪਦੀ ਦੱਸ। ਮੇਰੀ ਮਾਂ ਨੇ ਮੇਰਾ ਵਿਆਹ ਤੇਰੇ ਨਾਲ ਇਸ ਕਰਕੇ ਕੀਤਾ ਸੀ ਕਿ ਮੇਰੀ ਧੀ ਸੁਖੀ ਬਸੂਗੀ, ਪਰ ਤੂੰ ਤਾਂ ਮੈਨੂੰ ਹੱਦ ਤੋਂ ਜ਼ਿਆਦਾ ਦੁਖੀ ਕਰਕੇ ਘਰੋਂ ਕੱਢਿਆ। ਤੂੰ ਮੇਰੇ ਨਾਲ ਬਹੁਤ ਮਾੜਾ ਕੀਤਾ, ਇੱਕ ਦਿਨ ਤੂੰ ਜ਼ਰੂਰ ਪਛਤਾਏਂਗਾ।
ਮੈਂ ਕੀ ਕੀਤਾ? ਤੈਨੂੰ ਕੁਝ ਕਿਹਾ? ਇੱਕ ਦਿਨ ਦਾਰੂ ਵੱਧ ਪੀਤੀ ਗਈ।
ਹਾਲੇ ਕੁਛ ਕਿਹਾ ਹੀ ਨਹੀਂ, ਕਸਰ ਵੀ ਕੋਈ ਨਹੀਂ ਛੱਡੀ। ਜਿਸ ਹਿਸਾਬ ਨਾਲ ਤੂੰ ਮੈਨੂੰ ਘਰੋਂ ਕੱਢਿਆ ਸੀ ਨਾ, ਜੇ ਕੋਈ ਹੋਰ ਹੁੰਦੀ ਤੇਰਾ ਮੂੰਹ ਦੇਖਣਾ ਪਸੰਦ ਨਾ ਕਰਦੀ। ਤੇ ਨਾਲੇ ਮੈਨੂੰ ਮੇਰਾ ਕੰਮ ਕਰਨ ਦੇ, ਮੈਂ ਉਹਨੂੰ ਜੇਲ੍ਹ ਚੋਂ ਬਾਹਰ।
ਤੇ ਤੂੰ ਜਿਹੜੀ ਮੰਮੀ ਮੇਰੀ ਦੀ ਬੇਇੱਜ਼ਤੀ ਕੀਤੀ।
ਮੈਂ ਤੇਰੀ ਮੰਮੀ ਦੀ ਕੀ ਬੇਇੱਜ਼ਤੀ ਕੀਤੀ ਆ? ਤੇ ਜਿਹੜੇ ਤੇਰੀ ਮਾਂ ਨੇ ਮੈਨੂੰ ਬੋਲ ਬੋਲੇ ਸੀ, ਉਹ ਨੀ ਤੇਰੇ ਯਾਦ?
ਉਹਨਾਂ ਕਿਹਾ ਉਹ ਤੁਹਾਡੇ ਘਰ ਗਏ ਸੀ, ਤੈਨੂੰ ਲੈਣ ਗਏ।
ਮੇਰੀ ਗੱਲ ਅੱਛਾ, ਤਾਂ ਤੇਰੀ ਮਾਂ ਨੇ ਇਹ ਗੱਲਾਂ ਤਾਂ ਦੱਸਤੀਆਂ ਵੀ ਅਸੀਂ ਕੀ ਕੁਝ ਬੋਲ ਕੇ ਤੋਰਿਆ, ਇਹ ਨਹੀਂ ਦੱਸਿਆ ਵੀ ਉਹ ਕੀ ਕੁਝ ਬੋਲ ਕੇ ਆਈ ਆ। ਮੇਰੀ ਗੱਲ ਨਾ ਕੰਨ ਖੋਲ ਕੇ ਸੁਣ ਲਾ, ਮੈਂ ਤੈਨੂੰ ਤੇਰੀ ਡਿਊਟੀ ਕਰਨ ਤੋਂ ਨਹੀਂ ਰੋਕਦੀ ਤੇ ਤੂੰ ਮੈਨੂੰ ਨਾ ਰੋਕ। ਉਹ ਮੇਰਾ ਕਲਾਇੰਟ ਸੀ ਤੇ ਉਹਨੂੰ ਜੇਲ੍ਹ ਚੋਂ ਬਾਹਰ ਕੱਢਣਾ ਮੇਰੀ ਡਿਊਟੀ ਆ।
ਕਲਾਂਟ ਤੇ ਨਹੀਂ ਲੱਗਦਾ, ਇੱਥੇ ਰੋਜ਼ ਕੇਸ ਆਉਂਦੇ ਆ, ਅਸੀਂ ਰੋਜ਼ ਦੁਨੀਆ ਵੇਂਦੇ, ਇੰਨੇ ਚੱਕਰ ਨਹੀਂ ਕੋਈ ਮਾਰਦਾ।